ਵਰੁਣ ਗ੍ਰਹਿ ਮਤਲਬ Neptune ਗ੍ਰਹਿ ਆਪਣੇ ਸੂਰਜੀ ਪਰਿਵਾਰ ਦਾ ਅੱਠਵਾਂ ਗ੍ਰਹਿ ਹੈ। ਇਹ ਇੱਕ ਗੈਸ ਦੈਤਿ ਹੈ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ Neptune ਗ੍ਰਹਿ ਦੀ। ਤਾਂ ਆਓ ਸ਼ੁਰੂ ਕਰਦੇ ਹਾਂ ਅੱਜ ਦੀ ਇਸ ਮਜ਼ੇਦਾਰ ਵੀਡੀਓ ਨੂੰ। ਤਾਂ ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਸ ਦੇ ਜਨਮ ਅਤੇ ਸੂਰਜ ਤੋਂ ਦੂਰੀ ਤੋਂ। ਇਸ ਦਾ ਜਨਮ ਚਾਰ ਪੁਆਇੰਟ ਪੰਜ ਅਰਬ ਸਾਲ ਪਹਿਲਾਂ ਹੋਇਆ। ਇਸ ਦੀ ਸੂਰਜ ਤੋਂ ਦੂਰੀ ਚਾਰ ਪੁਆਇੰਟ ਚਾਰ ਅਰਬ ਕਿਲੋਮੀਟਰ ਹੈ। ਅੱਗੇ ਗੱਲ ਕਰਦੇ ਹਾਂ ਇਸ ਦੇ ਤਾਪਮਾਨ ਬਾਰੇ। ਇਸ ਗ੍ਰਹਿ ਦੀ ਸਤ੍ਹਾ ਦਾ ਤਾਪਮਾਨ ਲਗਭਗ ਮਾਈਨਸ ਦੋ ਸੌ ਡਿਗਰੀ ਸੈਲਸੀਅਸ ਦੇ ਆਸ-ਪਾਸ ਹੈ। ਇਹ ਆਪਣੇ ਸੂਰਜੀ ਪਰਿਵਾਰ ਦਾ ਦੂਜਾ ਸਭ ਤੋਂ ਠੰਡਾ ਗ੍ਰਹਿ ਹੈ। ਅੱਗੇ ਗੱਲ ਕਰਦੇ ਹਾਂ ਇਸ ਦੇ ਆਕਾਰ ਬਾਰੇ। ਇਹ ਆਪਣੇ ਸੂਰਜੀ ਪਰਿਵਾਰ ਦਾ ਚੌਥਾ ਸਭ ਤੋਂ ਵੱਡਾ ਗ੍ਰਹਿ ਹੈ। ਇਸ ਵਿੱਚ ਲਗਭਗ ਸਤਵੰਜਾ ਧਰਤੀ ਵਰਗੇ ਗ੍ਰਹਿ ਸਮਾ ਸਕਦੇ ਹਨ। ਅੱਗੇ ਗੱਲ ਕਰਦੇ ਹਾਂ ਹੀਰਿਆਂ ਦਾ ਮੀਂਹ। ਜਿਸ ਤਰ੍ਹਾਂ ਆਪਣੇ ਗ੍ਰਹਿ ਦੇ ਹੀਰੇ ਬਹੁਤ ਕੀਮਤੀ ਹਨ, ਪਰ ਇਸ ਗ੍ਰਹਿ ਤੇ ਕੁਝ ਕਿਰਿਆਵਾਂ ਦੌਰਾਨ ਹੀਰਿਆਂ ਦੀ ਬਾਰਿਸ਼ ਹੁੰਦੀ ਹੈ। ਅੱਗੇ ਗੱਲ ਕਰਦੇ ਹਾਂ ਇਸ ਦੇ ਉਪਗ੍ਰਹਿਾਂ ਬਾਰੇ। ਇਸ ਦੇ ਹੁਣ ਤੱਕ ਸੋਲਾਂ ਉਪਗ੍ਰਹਿ ਖੋਜੇ ਜਾ ਚੁੱਕੇ ਹਨ। ਗੈਸ ਦੈਤਿ, ਇਹ ਇੱਕ ਗੈਸ ਜਾਇੰਟ ਹੈ। ਇਸ ਗ੍ਰਹਿ ਤੇ ਕਾਫੀ ਤੂਫਾਨ ਚੱਲ ਰਹੇ ਹਨ। ਇਸ ਗ੍ਰਹਿ ਤੇ ਹਵਾ ਦੀ ਰਫ਼ਤਾਰ ਬਹੁਤ ਤੇਜ਼ ਹੈ, ਜਿਸ ਦੀ ਗਤੀ ਇੱਕੀ ਸੌ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਹੈ। ਆਖਰੀ ਵਿੱਚ ਗੱਲ ਕਰਾਂਗੇ ਫੈਕਟਸ ਅਬਾਊਟ Neptune। ਇਸ ਦਾ ਇੱਕ ਸਾਲ ਧਰਤੀ ਦੇ ਇੱਕ ਸੌ ਪੈਂਹਠ ਸਾਲਾਂ ਦੇ ਬਰਾਬਰ ਦੇ ਹੁੰਦਾ ਹੈ। ਇਸ ਦਾ ਇੱਕ ਦਿਨ ਸੋਲਾਂ ਘੰਟੇ ਦੇ ਬਰਾਬਰ ਹੁੰਦਾ ਹੈ। ਅੱਗੇ ਗੱਲ ਕਰਦੇ ਹਾਂ ਇਸ ਦੀਆਂ ਰਿੰਗਸ ਵੀ ਹਨ। ਤਾਂ ਦੋਸਤੋ, ਅੱਜ ਦੀ ਵੀਡੀਓ ਲਈ ਇੰਨਾ ਹੀ। ਮਿਲਦੇ ਹਾਂ ਆਪਾਂ ਕਿਸੇ ਹੋਰ ਇੰਟਰਸਟਿੰਗ ਵੀਡੀਓ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।